ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ। ਬਾਕੀ ਦਸ ਕੁ ਵਜੇ ਦਾ ਟਾਈਮ ਹੋਇਆ ਵਾ, ਮੌਸਮ ਵਧੀਆ ਸਾਫ ਸੁਥਰਾ ਹੈ, ਧੁੱਪਾਂ ਨਿਕਲੀ ਵੀ ਹੈ। ਇਸ ਟਾਈਮ ਹਵਾ ਥੋੜ੍ਹੀ ਜਿਹੀ ਘੱਟ ਚੱਲਦੀ ਹੈ, ਦਿਨ ਵਿੱਚ ਵੱਧ ਜਾਂਦੀ ਹੈ। ਦਿਨ ਵਿੱਚ ਤਾਂ ਫਿਰ ਦੋ ਢਾਈ ਵਜੇ ਤਾਂ ਐਂ ਹੁੰਦਾ ਜਗ੍ਹਾ ਹਨੇਰੀ ਚੱਲਦੀ ਹੁੰਦੀ ਹੈ। ਬਾਕੀ ਦੇਖਦੇ ਆ ਸਰੋਂ ਨੂੰ ਇੱਕ ਦੋ ਦਿਨ ਕੱਢਦੇ ਨੇ ਆਪਾਂ ਨੇ ਹੋਰ ਵਧੀਆ ਜਿੰਨੀ ਧੁੱਪਾਂ ਲੱਗੀ ਗਈ। ਵੀ ਅੱਜ ਚੱਲੇ ਰਿਸ਼ਤੇਦਾਰੀ ਵਿੱਚ ਨੂੰ, ਜਿਹੜਾ ਆਪਾਂ ਤੁਹਾਨੂੰ ਪਰਸੋਂ ਦਿਖਾਇਆ ਤਾ ਬੇਬੀ ਚੌਥੇ, ਵੀ ਉਹਨਾਂ ਨੂੰ ਹੋ ਗਈ ਛੁੱਟੀ, ਕੱਲ੍ਹ ਆ ਗਏ ਘਰਾਂ ਆਪਣੇ ਉਹ। ਵੀ ਉਹਨਾਂ ਨੇ ਵੀ ਇੱਕ ਦੋ ਕੁ ਮੈਨੂੰ ਕਲਿੱਪ ਪਾਏ ਆ ਘਰਾਂ ਆਉਂਦਿਆਂ ਨੇ, welcome ਕਰਿਆ ਬੇਬੀ ਦਾ ਆਉਂਦੀ ਦਾ, ਵੀ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਕੀ ਆਪਾਂ ਵੀ ਚੱਲੇ ਉਹਨਾਂ ਨੂੰ ਮਿਲਣ ਦੁਬਾਰੇ ਫੇਰ, ਵੀ ਡੈਡੀ ਨੇ ਵੀ ਜਾਣਾ ਤਾਂ ਉਹ ਕਹਿੰਦੇ ਵੀ ਮਿਲਾ ਕੇ ਲਿਆਓ, ਉਹਨਾਂ ਨੂੰ ਮਿਲਾ ਕੇ ਲਿਆਉਣਾ ਆਪਾਂ ਨੂੰ ਉੱਥੇ ਵੀ ਜਾ ਕੇ ਦਿਖਾਉਂਦੇ ਜੀ ਆਪਾਂ ਵੀ ਮਾੜਾ ਮੋਟਾ। ਚਲੋ ਬਹੁਤਾ ਨਹੀਂ ਆਪਾਂ ਨੇ ਕੈਮਰਾ ਉਹ ਕਰਨਾ ਹੈਗਾ। ਉੱਦਣ ਵੀ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਤੀ, ਇੱਕ ਦੋ ਵੀਰਾਂ ਦੇ ਕਮੈਂਟ ਆਏ ਤੇ ਕਹਿੰਦੇ ਵੀ ਕੈਮਰਾ ਉਹ ਨਹੀਂ ਕਰਨਾ। ਚਲੋ ਲਸਕਾਰੇ ਦਾ ਹੁੰਦਾ ਥੋੜ੍ਹਾ ਜਿਹਾ ਵੀ ਵੀਡੀਓ ਦਾ ਕੋਈ ਨਹੀਂ, ਆਪਾਂ ਥੋੜ੍ਹਾ ਜਿਹਾ ਬਣਾ ਕੇ ਦਿਖਾਵਾਂਗੇ ਤੁਹਾਨੂੰ ਕਲਿੱਪ ਆਪਾਂ ਵੀ ਵੀ ਕੁਛ ਉਹਨਾਂ ਨੇ ਬਣਾਇਆ ਵਾ ਉਹ ਵੀ ਪਾਵਾਂਗੇ ਆਪਾਂ ਵੀਡੀਓ ਦੇ ਵਿੱਚ। ਕੱਲ੍ਹ ਛੁੱਟੀ ਹੋ ਗਈ ਤੀ, ਚਲੋ ਘਰ ਆ ਕੇ ਬਹੁਤ ਵਧੀਆ ਠੀਕ ਠਾਕ ਹੈ। ਵੀ ਅੱਜ ਆਪਾਂ ਵੀ ਮਿਲ ਕੇ ਆਉਂਦੇ ਦੁਬਾਰੇ ਫੇਰ। ਬਾਕੀ ਦਿਖਾਉਂਦੇ ਫਿਰ ਤੁਹਾਨੂੰ ਆ ਕੇ ਫਸਲਬਾੜੀ ਦਾ, ਉਰੇ ਬਹੁਤ ਰੰਗ ਬਦਲਦੀ ਜਾਂਦੀ ਆ। ਬਾਕੀ ਉੱਧਰ ਰਸਤੇ 'ਚ ਵੀ ਆਪਾਂ ਨੇ ਜਾਣਾ, ਦਿਖ ਦੇਖਾਂਗੇ ਉੱਧਰ ਦੀ ਫਸਲਬਾੜੀ ਜਿਵੇਂ ਹੋਈ, ਉਹ ਸਾਰਾ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ। ਵੀ ਜਿਹੜੇ ਹਿਸਾਬ ਨਾਲ ਮੌਸਮ ਠੀਕ ਹੈ, ਮੌਸਮ ਦੇ ਹਿਸਾਬ ਨਾਲ ਫਸਲਬਾੜੀ ਠੀਕ ਹੈ। ਵੀ ਚਲੋ ਠੀਕ ਹੈ ਜੀ, ਚੱਲਦੇ ਆ ਫਿਰ ਆਪਾਂ ਦਿਖਾਉਂਦੇ ਜਾ ਕੇ ਇੱਕ ਵਾਰ। ਇਹ ਆਪਣਾ ਪਿੰਡ ਬਡਵਾਲਾ ਜੀ, ਮੋਰਿੰਡੇ ਦੇ ਨੇੜੇ ਹੈ। ਵੀ ਉਰੇ ਤੇ ਤਕਰੀਬਨ ਇਹ ਬੱਤੀ ਤੇਤੀ ਕਿਲੋਮੀਟਰ ਪੈ ਜਾਂਦਾ। ਵੀ ਵਧੀਆ ਰੋਡ ਸਾਫ਼ ਹੈ, ਸੁਥਰੇ ਰੋਡ ਹੈ। ਚਲੋ ਠੀਕ ਹੈ, ਦਿਖਾਉਂਦੇ ਜੀ ਬਾਕੀ ਜਾ ਕੇ ਆਪਾਂ ਤੁਹਾਨੂੰ ਉੱਥੇ।
ਇੱਕਦਮ ਵੀ ਕਿਵੇਂ ਲੱਗਦੀ ਆ?
ਚੁੱਪ ਚੁੱਪ ਚੁੱਪ।
ਤੂੰ ਫਿਰਦੀ ਗੱਤੀ ਤੂੰ ਕਿੱਥੇ ਲੱਗਦੀ ਆ?
ਖੜ ਜਾਓ।
ਕਿਆ ਲੈ ਲੈ ਕੇ ਆਓ।
ਹੁਣ ਵੀ ਕੱਢ ਲਿਓ ਵਿਚਾਰੇ।
ਲਿਆਂਦੀ ਆ ਭਾਬੀ, ਲਿਆਉਗੀ। ਮੈਂ ਫੜੀ ਵੇ ਕੁੜੀ,
ਕਿਆ
ਧੁੱਪ ਲੱਗ ਰਹੀ ਹੈ।
ਤਾਂ ਹੀ ਤਾਂ ਮੈਨੂੰ ਛਾਵਾਂ ਦਾ ਕੱਢ ਲਿਆ।
ਅੰਧੇਰੀ ਘੁੰਮ।
ਆਹ ਪੱਟ ਦਿੱਤਾ ਗਿਆ, ਦੇਖੀ।
ਅੱਜ ਰੋਟੀ ਚੰਗੀ ਸੀ। ਕਿਤਨੀ ਲੇਟ ਆ ਗਈ।
ਉਰੇ ਵੀ ਤੇਲ ਪਾਉਣਾ।
ਥੋੜਾ ਜਿਹਾ ਤਿਲਕੜ ਹੋ ਜਾਣੀ।
ਸਤਿ ਸ਼੍ਰੀ ਅਕਾਲ ਜੀ।
ਰੀਤ ਤਾਂ ਸੁੱਤੀ ਪਈ ਆ, ਦੇਖਾਂ ਤੇ।
ਹਾਂਜੀ।
ਇੱਕ ਧੁੱਪ ਤੇ
ਕੋਈ ਨੀ, ਧੁੱਪਾਂ ਉਰੇ ਤਾਂ ਠੀਕ ਆ, ਧੁੱਪਾਂ ਹੀ ਆ, ਕੋਈ ਧੁੱਪਾਂ ਹੀ ਉਰੇ ਤਾਂ ਕੋਈ ਨੀ।
ਸਾਡਾ ਕਲਾਉਣੀ ਫਿਰ। ਚਲੋ ਭਾਈ, ਕਿੱਥੇ ਜਾਣਾ ਭਾਈ?
ਉਧਰ ਅੰਦਰ ਆ।
ਬਹਿ ਜਾਓ, ਕਰ ਲਿਆ ਕੋਲ ਨੂੰ।
ਓ ਹੋ ਹੋ।
Happy birthday to you.
ਤੂੰ ਜੂ ਔਰ ਬਣਾ ਲੈ,
Happy birthday.
ਬੋਲਦੇ ਸੀ। ਚਲੋ।
ਚਲੋ।
ਬੁਗਾ ਬਤਾ ਉੱਧਰ ਆਉਣਾ ਹੈ। ਉੱਧਰ ਉੱਧਰ ਪਿਆ।
ਨਿਆਣੇ।
ਇੱਧਰ ਆ ਤੇਰਾ ਪੜ।
ਇਹ ਤਰ੍ਹਾਂ ਦਾ ਕੱਟਣ ਤੇ ਪਹਿਲਾਂ ਹੀ ਕੇਕ ਆਇਆ।
ਪਤਾ ਜਿਹੜੇ ਉੱਲੀ ਜਾਂਦਾ ਹੈ।
ਹਰਸੀਰਤ ਕੌਰ। ਚਾਕੂ ਕਿੱਥੇ ਆ?
ਚਾਕੂ ਆਇਆ ਨਹੀਂ।
ਉਹਦੇ ਪਰ ਹੈ।
ਉੱਧਰ ਪਿਆ।
ਸਾਰੇ ਹੋ ਇਕੱਠੇ ਜੇ।
ਲਿਆ ਦੇਣਾ
ਚਲੋ ਨੇੜੇ, ਤੁਸੀਂ ਵੀ ਇਕੱਠੇ ਹੋ ਸਾਰੇ।
ਕੋਈ ਨਾ, ਕੋਈ ਨਾ।
ਸਾਰੇ ਆ ਜਾਓ।
ਲੈ ਸੀਰਤ, ਕੱਟੋ।
ਵੀਡੀਓ ਲਾਉਣੀ।
ਕਾ ਮੈਂ ਕਹਿ ਦਵਾਂ?
ਨਾ, ਸੀਰਤ ਨੇ ਕੱਟਣਾ।
ਮੈਨੂੰ ਜਗ੍ਹਾ ਨਹੀਂ ਮਿਲਣੀ ਬਾਬਾ ਜੀ।
ਅਰੇ ਸਾਰੇ
ਲੈ ਫੜ ਕੱਢ ਦੋਨੀ।
ਪੱਕਾ ਪੱਕਾ ਦਾਦੀ ਕੱਟ ਕਰਕੇ।
ਬਸ ਓਏ ਲੈ ਲੈ, ਚਲੋ ਚਲੋ ਭਾਈ, ਚਲੋ ਚਲੋ ਭਾਈ, ਚਲੋ ਚਲੋ ਭਾਈ, ਚਲੋ ਚਲੋ ਚਲੋ। ਓ ਓ ਓ ਲੋ, ਬਸ ਰੋਣਾ ਨਹੀਂ ਹੈ ਬਈ।
Happy birthday to you. Happy birthday to you.
ਇਹ ਕਰ ਚਲੋ
Happy birthday to you.
ਚਲੋ ਸੀਰਤ, ਕੱਟੋ।
Happy birthday to you. Happy birthday.
ਚਲੋ ਕੱਟੋ, ਚੱਲ ਰਮਨ, ਕੱਟੋ।
ਚਲੋ ਆ ਜਾਓ ਰੀਤ, ਆ ਜਾ।
ਪ੍ਰੀਤ ਆ ਜਾ।
ਰੀਤ, ਆ ਜਾ ਪੁੱਤ।
ਹੈਪੀ ਹੈਪੀ ਕਰ ਲੈ ਜਾ। ਚਲੋ।
ਵਾਹਿਗੁਰੂ।
ਚਲੋ ਕੱਟ ਦੇ, ਚਲੋ।
ਵਾਹ। ਮੈਂ ਵੀ ਲੈਣਾ ਬਾਬਾ ਜੀ।
ਚਮਚਾ ਲਿਆ, ਚਮਚਾ ਲਿਆ।
ਠੀਕ ਸਾਰਿਆਂ ਮੰਮਾ ਚੱਲ ਦੇ ਮੰਮਾ।
ਲਓ ਜੀ।
ਮੈਂ ਚਾਕਲੇਟ ਲੈਣਾ।
ਕਿੱਥੇ ਚੋਕਲੇਟ?
ਰੀਤ ਲੈ ਹਰਕਿਰਤ।
ਮੰਮਾ
ਪਾਪਾ ਨੂੰ ਪੁੱਛ, ਪਾਪਾ ਨੂੰ ਪੁੱਛ, ਮੰਮਾ ਨੂੰ ਨਹੀਂ।
ਕਿ thank you, ਕਿ thank you ਜੀ। ਲਓ ਜੀ।
Thank you ਜੀ।
ਅੱਖਾਂ ਖੋਲੀ ਬੈਠੀ ਹੈ, ਅੱਖਾਂ ਖੋਲੀ ਬੈਠੀ ਦੇਖਦੀ ਦੇਖੀ।
ਅੱਪਾ ਚਾਕਲੇਟ ਖਾਣੀ। ਕਾਕਾ ਖੋਲੀ ਬੈਠੀ ਆ।
ਚੋਕੋ ਚੋਕੋ।
ਗਰਮ ਤੇਰੇ
ਉਹ ਤੁਹਾਡੇ ਵਾਸਤੇ ਹੀ ਬਣਾ ਰਹੇ ਆ।
ਉਹ ਥੋੜਾ ਜਿਹਾ ਖਾਵੇ ਨਾ,
ਨਾਨੇ ਨੂੰ ਦੇਣੀ ਆ।
ਨਾਨੇ ਨੂੰ ਪਹੁੰਚਾਣੀ ਆ।
ਮੈਨੂੰ ਦੇ ਦੋ।
ਦਊਂਗੀ।
ਕੋਲੀ ਮੈਂ ਪਾ ਕੇ ਦੇ ਦੂੰਗੀ ਕੋਲੀ ਮੈਂ
ਚਮਚੇ ਕੇ ਖਾ।
ਆਹ ਮੈਨੂੰ ਖਵਾ
ਚਲੋ।
ਇਹ ਗੱਲ ਦਾ ਪਿਆ ਵੇ।
ਦਿਓ ਬਸ ਇੱਕ ਵਾਰ।
ਨਹੀਂ ਪੁੱਤ, ਰੀਤ।
ਫੜੇਗਾ ਫੜੇਗਾ
ਇੱਕ ਚਮਚੇ ਨਾਲ।
ਲੈ ਹਰਕਿਰਤ।
ਫੜੇਗਾ।
ਕਿਆ
ਕਿੱਦਾਂ ਮੋੜਦਾ
ਕਿਆ
ਉਹਨੇ ਕਹਾ ਥੋੜਾ ਜਿਹਾ ਖਾਣਾ ਫਿਰ।
ਲੈ ਰੀਤ ਸੀ ਰੀਤ।
ਇਹ
ਸੀਰਤ ਦੇਖ ਰਹੀ, ਕਹਿੰਦੀ ਮੈਨੂੰ ਕੋਈ ਨਹੀਂ ਦੇ ਰਿਹਾ।
ਲੈ।
ਖਾਓ ਪੁੱਤ।
ਨਾ ਉਹ ਨਹੀਂ ਆਉਂਦੀ।
ਖਾਊਂਗੀ।
ਏ ਏ ਏ।
ਲੈ।
ਇਹ ਲਾਈ ਨਾ, ਇਹ ਲਾਈ ਨਾ।
ਨਾ ਨਾ।
ਉਹਨੇ ਕਹਿਣਾ ਨਾ ਨਾ, ਵੀਡੀਓ ਬਣਾ ਰਿਹਾ ਮੇਰੀ ਫੋਟੋ ਬਣੀ ਵਿੱਚ।
ਲਓ ਭੈਣ ਜੀ, ਕਰ ਦੋ ਚੱਲ।
ਇਹ ਡੌਗੀ ਡੁੱਗੀ ਸਾਰੇ ਖਾ ਲਓ।
ਲੈ ਜੀ।
ਮਾਮੂ ਅੱਜ ਪੂਰਾ ਖਾਣੀ ਕੋਲੀ
ਲਓ ਜੀ।
ਆਪਣੇ ਜੀ ਗਰਦਨ ਘੁਮਾ ਘੁਮਾ ਕੇ ਦੇਖ ਰਹੀ ਹੈ।
ਕੋਲੀ ਭਰ ਕੇ ਕੋਲੀ।
ਰੀਤ।
ਕਿਵੇਂ ਦੇਖਦੀ ਹੈ?
ਹਾਏ, ਕਿਤਨੋਂ ਖਿਲਾਤਾ।
ਕੋਲੀ ਮੈਂ ਪਾ ਦੋ।
ਹਰ ਕੇ ਆਪੇ ਖਾ ਲੂਗਾ, ਆਪੇ ਖਾ ਲੂਗਾ ਹਰ ਕੇ।
ਆ ਜਾ ਅੰਬਰ।
ਮੰਮਾ ਚਾਕਲੇਟ ਲੈਣੀ।
ਬਾਤ ਸਭ ਕੁਝ ਮਿਲਦਾ ਪੁੱਤ, ਆਪਣਾ ਸਾਰਾ
ਓ ਪੇ।
ਚਾਕਲੇਟ
ਆਪਣੇ ਹੈ ਸਾਰਾ ਕੁਝ।
ਪਤਾ ਨਹੀਂ ਫੋਟੋ, ਪਤਾ ਮੇਰੀ ਵੀਡੀਓ ਬਣ ਰਹੀ ਹੈ।
ਲੋ ਜੀ। ਰੀਤ, ਆਜੋ ਆਜੋ।
ਇੰਟੈਲੀਜੈਂਟ ਹੈ।
ਹੈਪੀ ਕਰ ਲੈ, ਦੇਖੀ ਹੈਪੀ ਕਰ ਲੈ, ਮਾਮੂ ਹੈਪੀ ਕਰ ਲੈ।
ਹੈਪੀ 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 ਬਰਥਡੇ।
ਮੈਂ ਬੈਠੀ ਹੋ ਲੈ ਕਰ।
ਆ ਜਾ।
ਫਸ ਗਈ ਦੀ।
ਚਲੋ ਠੀਕ।
ਕੋਲੀ ਭਰ ਕੇ ਦੇ ਦੋ।
ਬਸ ਬਸ।
ਚਲੋ ਜੀ।
ਚੱਲ ਤੂੰ ਕਰ ਗੱਲ।
ਕਹਿੰਦੀ ਮੈਨੂੰ ਖਿਲਾਉਂਦੇ ਹੀ ਨਹੀਂ।
ਅਸੀਂ ਤਾਂ ਖਿਲਾ ਦੂੰਗੇ ਸਾਡਾ ਤਾਂ।
ਦੁੱਧ ਦਾ ਚਮਚਾ ਪਾ ਦਿੰਦੀ ਹਾਂ।
ਉਹ ਪੁੱਤ।
ਲੈ।
ਰੀਤ, ਰੀਤ,
ਮੈਨੂੰ ਦੇ ਦੇ।
ਹੈ।
ਰੀਤ, ਆ ਦੇ।
ਦੁੱਧ ਦਾ ਚਮਚਾ ਪਾ ਲਓ। ਲਓ ਲੈ, ਇਹਨੂੰ ਵੀ ਖਿਲਾ ਦਈਏ ਲੈ।
ਪਿੱਛੇ ਹੋ, ਪਿੱਛੇ।
ਲੈ ਲੈ ਲੈ।
ਕਾਕਾ ਰੋਕਾ ਦੇਖੀ, ਕਾਕਾ ਕਾਕਾ। ਆਪ ਖਾਈ ਜਾਂਦੇ ਨੇ।
ਇੱਕ ਕਾਂਤ ਖਿੱਚ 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 ਦੇ ਲੈ, ਦੇਖੀ ਲੈ ਭੇੜ ਜੀ।
ਇਹਨੂੰ ਦੁੱਧ ਪਿਲਾ ਦਿੰਦੇ ਆ।
ਇਹਦੇ ਨੌ ਮੰਨਦੇ ਹੋਏ
ਦੇ
ਹੈਂ ਹੈਂ।
ਇਹਦੇ ਹੱਥਾਂ 'ਚ ਪਾਓ।
ਨੌ ਮਾਰ ਲੈਣੇ ਹਲੇ ਕੱਖਾਂ ਦੇ।
ਨਾ ਉਹ ਤਾਂ ਹੁਣ ਮਾਰੀ ਜਾਣਾ ਇਹਨੇ ਆਵੇ।
ਨਹੀਂ ਤੇ ਹੱਥਾਂ ਵਾਲੇ ਪਾਉਣੇ ਨੇ।
ਆ ਜਾ, ਹੋਰ ਕਿਹੜੀ ਡੰਗਰ ਲੈ ਜਾ।
ਆਹ ਦੇਖ ਕਿਵੇਂ ਜੱਟਣ ਲੱਗਿਆ ਵਾ।
ਸਿੰਮੀ ਰਹਿ ਗਈ।
ਚਮੀ ਆ ਜਾ।
ਇੱਕ ਗਗਨ ਬੰਦ ਆਪਣੇ ਜਨਮ ਦਿਨ ਨੂੰ ਰੋ ਕੇ ਟਾਈਮ ਗੱਡੇ ਹੋਣ ਲੱਗਿਆ।
ਕੱਪੜੇ ਦਾ ਗਿਆ ਮੇਰੇ ਕੱਪੜੇ ਦਾ
ਹਾਂ, ਦੇਖ ਲੈ, ਆਪਣੇ ਜਨਮ ਨੂੰ ਰੋਂਦਾ ਤਾ ਇਹ।
ਇਹ ਮੁੰਡਾ ਮੁੰਡਾ ਲਾਈ ਇਹਦੇ ਮੂੰਹ ਨੂੰ।
ਉਹ ਦੇ ਦੇ ਮੰਮੀ ਕੱਪੜਾ ਜਾਂ ਕੋਈ।
ਹੁਣ ਨਹੀਂ ਰੋਇਆ ਕਰੂਗਾ, ਚੱਲ ਦੋ ਜਣੇ ਹੋ ਗਏ ਇਕੱਠੇ, ਹੁਣ ਮਨਾ ਜਾਣਾ।
ਲੈ ਪੁੱਤ, ਲੈ ਲੈ।
ਹਰ ਕੇ ਤੂੰ ਆ ਮੂੰਹ ਚ।
ਓਏ।
ਬੱਲੇ ਬੱਲੇ। ਪਾਈ ਜਾ, ਪਾਈ ਜਾ, ਸਾਹ ਪਾਈ ਜਾ ਮੂੰਹ ਚ ਲੈ। ਭੁੱਖ ਲੱਗੀ ਹੈ।
ਚੱਲ ਗਾਣਾ ਤੂੰ ਰਹਿ ਗਿਆ।
ਲੋ ਬਾਈ ਜੀ, ਪਹੁੰਚ ਗਏ ਜੀ ਬਡਵਾਲੇ ਆਪਾਂ। ਵੀ ਆਹ ਇੱਧਰ ਨਾ ਡੰਗਰਾਂ ਦਾ ਬਣਾਇਆ ਹੋਇਆ, ਉਹ ਸਾਹਮਣੇ ਮਕਾਨ ਹੈ। ਇਹ ਫਲ ਬੂਟੇ ਤੁਹਾਨੂੰ ਫੇਰ ਦਿਖਾਉਂਦਾ ਮੁੜ ਕੇ ਆ ਕੇ। ਇੱਕ ਵਾਰ ਦਿਖਾ ਦੇ ਅੰਦਰ ਜਾ ਕੇ ਤੁਹਾਨੂੰ, ਫਿਰ ਹਰ ਸੀਰਤ ਨੂੰ ਮਿਲਾਉਂਦੇ ਆ। ਚਲੋ ਠੀਕ ਹੈ, ਜਾਂਦੇ ਹੱਥ ਪੈਰ ਧੋ ਕੇ ਇੱਕ ਵਾਰ ਅੰਦਰ ਦਿਖਾਉਂਦੇ ਫਿਰ ਬਾਅਦ ਚ ਬੂਟੇ ਆ ਕੇ। ਉਹ ਬੱਲੇ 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 ਚਾਰ। ਉਧਰ ਮੂੰਹ ਬੜਾ ਦਾ ਛੋਟਾ ਹੋ ਗਿਆ।
ਉਧਰ ਫਿਰ ਸੋਜਾ ਤਾ, ਉਧਰ ਸੋਜਾ ਉੱਤਰ ਗਿਆ।
ਹੂੰ ਹੂੰ, ਓਏ ਬਾਹਾਂ ਕਰੀ ਬਾਈ ਪਿੱਛੇ ਨੂੰ ਦੋਏ। ਖੋਲ ਅੱਖਾਂ ਓਏ।
ਰਾਤ ਨੂੰ ਜਾਗਦੀ ਦਿਨ ਰਾਤ ਨੂੰ
ਆਹ ਤਾਂ ਛਾਵਾਂ ਕਰੇ ਤੇ ਵੀ ਨਹੀਂ ਖੋਲਦੀ ਹੈਗੀ।
ਸੁੱਤੀ ਪਈ ਆ ਤਾਂ ਗੂੜੀ ਨੀਂਦ ਚ ਸੁੱਤੀ
ਜਾਗਦੀ,
ਹੂੰ
ਪਈ ਹੈ।
ਰਾਤ ਨੂੰ ਜਾਗਦੀ, ਦਿਨ ਚ ਸੌਂਦੀ ਆ।
ਅੱਛਾ, ਰਾਤ ਨੂੰ ਹਨੇਰਾ ਹੁੰਦਾ ਫਿਰ ਤਾਂ ਜਾਗਦੀ ਹੈ। ਚਾਰ ਹਿਲਾਉਂਦੀ ਹੈਗੀ ਅੱਖਾਂ।
ਤਾਂ ਖੋਲ ਖੋਲ ਲੈਂਦੀ ਆ ਤੇ ਵਿੱਚ
ਕਿੱਥੇ ਘੁਮਾਉਂਦੀ ਹੈ?
ਖੋਲ।
ਰੋਗੀ।
ਹਾਂ ਹਾਂ।
ਹਾਂ ਹਾਂ, ਹਿਲਾ ਮੂੰਹ ਹਿਲਾ।
ਲੈ ਉੱਪਰ ਵੀ।
ਹਿੱਲੀ ਹਿੱਲੀ ਹਿੱਲੀ। ਹਾਂ,
ਲੈ ਜਾਣਾ ਫੇਰ ਬਸ ਹਿੱਲ ਕੇ।
ਇਹ ਹੋ ਗਈ ਇਕੱਠੀ।
ਆਏਂ ਰੱਖਿਆ ਕਰ ਸਿਰ ਸਿੱਧਾ, ਸਰਾਣਾ ਜਿਹਾ ਗੱਭਾ ਲਾ ਕੇ। ਲੈ ਹਾਂ ਲੈ।
ਲੈ ਲੈ ਲੈ।
ਖਾ ਲਓ।
ਆ ਤਾਰੇ ਤੇ ਟੋਪੀ ਜਿਹੜੀ।
ਉਹ ਤੇਰੀ ਉਹ ਤੇਰੀ ਉਹ ਤੇਰੀ ਉਹ ਤੇਰੀ ਉਹ ਤੇਰੀ।
ਵਾਲ ਸੋਹਣੇ ਨੇ।
ਹੂੰ
ਵਾਲ ਤਾਂ ਬਹੁਤ।
ਵਾਲ ਸੋਹਣੇ।
ਹੂੰ ਹਰਕੀਰਤ ਦਾ ਪਿਆ ਤਾਂ ਗੰਜਾ ਜਮਾਂ ਹੀ।
ਉਹਦੇ ਤਾਂ ਬਹੁਤ ਮਿਹਨਤ ਕਰਨੀ ਪਈ
ਹਾਂ, ਮੱਥੇ ਵਾਲਾ ਦਾ ਮੱਥਾ
ਉਹਦੇ ਤਾਂ ਅੱਖਾਂ ਦੇ ਭੇਫਣਾ ਮੈਨੂੰ ਦੇ ਹੈਗੇ।
ਵਾਲਾਂ ਨੂੰ। ਨਹੀਂ ਇਹਦੇ ਸੋਹਣੇ, ਛੇਤੀ ਹੋ ਜਾਣੀ ਚੁੰਡੀਆਂ।
ਹੱਸ ਕੇ ਦਿਖਾ ਦੇ ਮਾੜਾ ਜਿਹਾ। ਨਹੀਂ ਨਹੀਂ ਆਣਾ ਆਪੇ ਹਰੀ ਜਾਇਆ ਕਰਦਾ ਕੋਈ। ਇਹ ਕੋਈ ਵੀ ਨਹੀਂ ਹਰਕਤ ਕਰਦੀ, ਸੁੱਤੀ ਹੋ ਪਈ ਹੈ। ਹੈ ਤੁਹਾਡੀ ਹਾਂ, ਰੋ ਵੀ ਰੋ ਵੀ
ਹਾਂ ਦੇ।
ਲੈ ਦਿਖਾਤੀ ਹਰਕਤ ਕਰਕੇ।
ਨਹੀਂ ਤੁਹਾਡੀ। ਹਾਂ, ਇੱਕ ਵਾਰ ਰੋਣਾ ਇਹਨੇ, ਦੂਜੀ ਵਾਰ ਫਸਣਾ ਹੁੰਦਾ।
ਹੁਣ ਆ ਜਾਓ।
ਲਾਈਟ ਬੰਦ ਕਰ ਦੇ।
ਦੇਖੋ ਚੀਕੂਆਂ ਦਾ ਬੂਟਾ ਬਹੁਤ ਲੱਗਦੇ ਖੰਡ ਵਰਗੇ ਮਿੱਠੇ ਆ ਚੀਕੂ ਵੀ। ਇਹ ਆੜੂ ਲੱਗੇ ਹੋਏ। ਬਾਕੀ ਹੁਣ ਆਹ ਬੂਟਾ ਪਛਾਣੋ ਜੀ ਕਾਹਦਾ, ਆੜੂਆਂ ਦਾ। ਇਹ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਆੜੂ ਲੱਗੇ ਹੋਏ ਆ, ਦਿਖਦੇ ਹੀ ਆ। ਆਹ ਬੂਟਾ ਵੀ ਪਛਾਣਿਓ ਕਾਹਦਾ ਗੈਰ। ਪੱਤੇ ਦੋਨਾਂ ਦੇ ਸੇਮ ਹੈ, ਵੈਸੇ ਮੈਨੂੰ ਲੱਗਦਾ ਮਾਮੂਲੀ ਜਿਹਾ ਫਰਕ ਵਿੱਚ, ਮੈਂ ਨੇੜੇ ਕਰਕੇ ਦਿਖਾਉਂਦਾ ਤੁਹਾਨੂੰ। ਆਹ ਬੂਟਾ ਆੜੂਆਂ ਦਾ, ਐ ਦੇਖੋ, ਇਹ ਪੱਤੇ ਕਾ ਪੱਤਾ ਦੇਖੋ ਮਿਲਾ ਕੇ ਮਿਲਦੇ। ਆਹ ਆੜੂ ਹੈ ਲੱਗਿਆ ਵੇ, ਇਹ ਆਹ ਦੇਖੋ ਕਿਆ ਚੀਜ਼ ਲੱਗੀ ਵੇ ਇਹਨੂੰ, ਤੇ ਆਹ ਵੀ ਲੱਗਿਆ ਵੇ। ਯਾਨੀ ਇਹ ਦੱਸਿਓ ਵੀ ਇਹ ਇੱਕ ਉਹ ਵੀ ਲੱਗੇ ਵਿੱਚ। ਇਹ ਬਦਾਮਾਂ ਦਾ ਬੂਟਾ ਦੱਸਦੇ, ਬਦਾਮ ਵੀ, ਇਹ ਬਦਾਮਾਂ ਦਾ ਬੂਟਾ ਜੀ ਲੱਗੇ ਹੋਏ ਹੈਗੇ ਆ ਇਹਦੀ। ਇੱਕ ਹੈਗਾ ਬੂਟਾ ਆ ਖੜਾ, ਇਹਨੂੰ ਹਲੇ ਲੱਗਿਆ ਕੁਛ ਨਹੀਂ। ਇਹ ਕਹਿੰਦੇ ਆਲੂ ਬੁਖਾਰਿਆਂ ਦਾ, ਆਲੂ ਬੁਖਾਰਾ ਕਹਿੰਦੇ ਹੁੰਦੇ ਜਿਹੜਾ। ਬਾਕੀ ਦੇਖ ਲਿਓ, ਦੱਸਿਓ ਕਮੈਂਟਾਂ ਦੇ ਵਿੱਚ। ਇੱਕ ਉਹ ਖੜਾ ਆਲੂ ਬੁਖਾਰਿਆਂ ਦਾ ਬੂਟਾ। ਬਾਕੀ ਆ ਬਦਾਮਾਂ ਦਾ ਤਾਂ ਭਾਈ ਪਹਿਲੀ ਵਾਰ ਦੇਖਿਆ ਲੱਗਿਆ ਵਾ ਹੈ। ਆੜੂ ਵਰਗਾ ਹੀ ਆ, ਉਹ ਆੜੂ ਲੱਗੇ ਹੋਏ, ਪਰ ਯਾਨੀ ਫਰਕ ਹੈ ਚਪਟਾ ਜਿਹਾ ਥੋੜ੍ਹਾ ਜਿਹਾ, ਉਹ ਥੋੜ੍ਹਾ ਜਿਹਾ ਮੋਟਾਈ ਵਿੱਚ ਹੈ। ਇੱਕ ਚੀਕ ਨੂੰ ਦਾ ਲੱਗਿਆ ਵਾ ਇੱਧਰ ਬੂਟਾ, ਇਹਨੂੰ ਬਹੁਤ ਲੱਗਿਆ ਹੋਇਆ। ਲਓ ਬਾਈ ਮਿਸਤਰੀ ਲੱਗੇ ਹੋਏ, ਚੱਲਦਾ ਕੰਮ ਹਲੇ ਲੱਕੜੀ ਦਾ। ਹਲੇ ਰਸੋਈ ਵਾਲਾ ਕੰਮ ਤਾਂ ਰਹਿੰਦਾ, ਹਲੇ ਲੱਕੜੀ ਦੇ ਕੰਮ ਨਹੀਂ ਮੁੱਕਿਆ ਹੈਗਾ ਵੀ ਤਾਂ ਨੁੱਕ ਤੇ ਚੱਲਣਾ।
ਪਰ ਦੇ ਜਾਣਾ ਜਿਵੇਂ ਪਤਾ ਕੰਮ ਚੱਲਦਾ ਹੀ ਆ।
ਬਾਕੀ ਇੱਧਰ ਦਾ ਬਾਈ ਦਿਖਾਤਾ ਤੁਹਾਨੂੰ, ਤਿਆਰ ਹੋ ਰਿਹਾ ਵਾ ਬੈੱਡਾਂ ਵਾਲਾ ਜਿਹੜਾ ਹੈਗਾ ਤਾਂ ਸਾਰਾ ਹੀ ਵੀ। ਹੁਣ ਬਾਈ ਲੱਗਿਆ ਹੋਇਆ ਐਲ ਈ ਡੀ ਦਾ ਤਿਆਰ ਕਰਨ, ਐਲ ਈ ਡੀ ਬਣਾਤੀ। ਬਾਕੀ ਐਨ
ਕੱਲ੍ਹ ਨੂੰ ਸਾਰੀ ਫਾਈਨਲ ਹੋ ਜਾਣੀ।
ਹੁਣ ਰਹਿ ਕੇ ਗਏ ਇਹਦਾ ਹਲੇ।
ਬਸ ਮੈਂ ਕਿਹਾ ਥੋੜੇ ਦੋ ਤਿੰਨ ਚੀਜ਼ਾਂ ਘੱਟ ਗਈਆਂ, ਬਾਈ ਗਿਆ ਨਹੀਂ ਰੋਪੜ ਨੂੰ, ਉਹ ਸਮਾਨ ਕਰਕੇ ਉਹ ਦਿੱਕਤ ਆ ਗਈ ਥੋੜੀ।
ਅੱਛਾ, ਠੀਕ ਹੈ।
ਹੂੰ।
ਨਹੀਂ ਆਈ ਵਧੀਆ ਬਣ ਗਿਆ। ਹੁਣ ਇਹਦੇ ਮੂਹਰੇ ਕਿਆ ਲਾਉਣਾ ਪੜਦਾ ਜਿਹਾ
ਬਸ ਇਹ ਐਲਸੀਡੀ ਦਾ ਹੀ ਸਰਮੈਕਾ ਲੱਗਣਾ ਜੀ, ਬਸ ਟੇਪਾਂ ਰਹਿ ਗਈਆਂ ਬਸ।
ਨਾ, ਜਿਹੜਾ ਆਹ ਬਕਸੇ ਲਾਇਆ ਓਪਨ ਰਹਿਣੇ ਇਹ?
ਇਹ ਉੱਪਰ ਰਹਿਣਾ ਜੀ। ਹਾਂ ਜੀ, ਉੱਪਰ ਰਹਿਣਾ।
ਅੱਛਾ,
ਅਗਰ ਲਾਉਣਾ ਹੋਇਆ ਇਹਨਾਂ ਨੇ ਸ਼ੀਸ਼ੇ ਵਾਲਾ ਪੱਲਾ ਪ੍ਰੋਫਾਈਲ ਦਾ ਲਾ ਦੂੰਗੇ।
ਹਾਂ, ਉਹ ਵੀ ਠੀਕ ਹੈ।
ਹੈ ਚਾਂਸ ਹੈਗੇ ਹਾਲੇ, ਕੋਈ ਚਾਂਸ ਮਤਲਬ ਹੈ ਨਹੀਂ ਕੋਈ ਹੁਣ।
ਜਿਹੜਾ ਸਰਮਾਇਕਾ ਕਾਹਪਰ ਲੱਗਣਾ ਹੁਣ ਆ, ਜਿਹੜਾ ਹਰਾ ਬੋਰਡ ਹੈ?
ਹਾਂਜੀ।
ਹਾਂਜੀ, ਇਹਨਾਂ ਪਰ ਟੇਪਾਂ ਦਰਾਜ ਆ।
ਅੱਛਾ, ਇਹਦੇ ਪਰ ਹੁਣ ਐਲ ਈ ਡੀ ਦਾ ਕੋਈ ਡਿਜ਼ਾਈਨ ਹੋਰ ਪੈਣਾ ਕਿ ਬਸ ਸਾਫ ਹੀ ਰਹੂਗਾ?
ਨਹੀਂ ਜੀ, ਬਸ ਫਾਈਨਲ ਹੈ ਜੀ।
ਹੈਂ, ਠੀਕ ਹੈ। ਯਾਨੀ ਪੱਲੇ ਥੋੜੇ ਖੁੱਲਦੇ ਖਲਦੇ ਹੈਗੇ ਆ ਪੱਲੇ।
ਹਾਂਜੀ।
ਹਾਂ ਜੀ ਹਾਂ,
ਹਾਂਜੀ, ਪੱਲਾ ਆਪਾਂ ਮੰਨ ਲਓ ਵੀ ਇਹਨਾਂ ਨੇ
ਠੀਕ ਹੈ, ਵਧੀਆ ਵਧੀਆ।
ਪੱਲੇ ਦਾ ਆਪਸ਼ਨ ਨਹੀਂ ਹੈਗੀ ਤੇ ਦੋ ਆਪਸ਼ਨਾਂ ਚ ਹੈ, ਬਣ ਵੀ ਸਕਦਾ, ਨਹੀਂ ਵੀ ਬਣ ਸਕਦਾ ਪੱਲਾ ਦਾ।
ਹੂੰ, ਅੱਛਾ, ਆਹੋ, ਜਿਹਨੇ ਪੱਲਾ ਦੂਆ ਹੀ ਬਣ ਸਕਦਾ ਉਹਦਾ, ਤੇਰਾ ਸ਼ੀਸ਼ੇ ਦਾ ਹੀ ਬਣ ਸਕਦਾ।
ਉਹ ਜੀ ਪਰਲੇ ਪਰਲੇ ਦੀ ਗੱਲ ਹੈ। ਹਾਂ ਜੀ ਹਾਂ, ਉਹਦੀ ਗੱਲ ਹੈ ਜੀ।
ਵਧੀਆ ਡਿਜ਼ਾਈਨ ਵਾਲਾ। ਜਾਣੀ ਹੁਣ ਕਮਰਾ ਤਿਆਰ ਹੈ।
ਹਾਂ ਜੀ, ਬਸ ਤਿਆਰ ਹੈ।
ਕਮਰਾ ਆ ਗਿਆ ਜੀ।
ਮੈਂ ਕਹਿੰਦਾ ਜੀ, ਪਰ ਉੱਧਰ ਨਾਲ ਤੇ ਲਾਡੀ ਤੁਸੀਂ ਵੱਧ ਦਿਨ ਲਾਤੇ ਕੋ
ਨਹੀਂ ਜੀ,
ਦਿਖਦੀ ਮਿਹਨਤ ਮੈਨੂੰ।
ਮੇਰੇ ਘੱਟ ਹੋਣਗੇ ਇੱਧਰ ਨਾ,
ਉਧਰ ਨਾਲੋਂ ਘੱਟ ਹੈ ਜੀ, ਦਿਨ ਘੱਟ ਲੱਗੇ ਇੱਧਰ ਤੇ
ਅੱਛਾ, ਕੰਮ ਵੱਧ ਹੋਇਆ ਵਾ, ਕੰਮ ਤਾਂ ਦਿਖਦਾ ਹੀ ਹੈ।
ਕੰਮ ਜ਼ਿਆਦਾ ਇੱਧਰ, ਕੰਮ ਜ਼ਿਆਦਾ ਥੋੜਾ
ਕੰਮ ਦੇ
ਕੰਮ ਤਾਂ ਮੈਨੂੰ ਉਰੇ ਕੰਧੇ ਨਹੀਂ ਥੋੜੀ ਵਿਹਲੀ ਦਿਖਦੀ ਕੋਈ ਵੀ ਇੱਧਰ ਤਾਂ ਲੈ।
ਇੱਧਰ ਟਾਕੀ ਬਸ ਆਈ ਟਾਕੀ ਹੋਏ।
ਇੱਕ ਆ ਟਾਕੀ ਇੱਧਰ ਆਏ ਤੇ ਆ ਬਸ ਆ ਥੋੜੀ ਐਲ ਈ ਡੀ ਦੇ ਆਲੇ ਦੁਆਲੇ ਜਿਹੜੀ ਹੈਗੀ ਆ।
ਉਧਰ ਟਾਈਮ ਤਾਂ ਜ਼ਿਆਦਾ ਲੱਗਿਆ ਜੀ, ਉਧਰ ਦੋ ਵਾਰੀ ਤਾਂ ਕੱਪੜੇ ਹੋ ਲਏ, ਦੋ ਵਾਰੀ ਬੈੱਡ ਚੇਂਜ ਹੋ ਲਏ ਜੀ।
ਹਾਂ, ਇੱਕ ਦੋ ਵਾਰ ਬੈੱਡ ਚੇਂਜ ਹੋ ਲਏ, ਇਹ ਵੀ ਠੀਕ ਹੈ।
ਇੱਧਰ ਉਹਨੇ ਆਪਣੀ ਡਾਇਰੈਕਸ਼ਨ ਨਾ ਕਰਿਆ, ਉਹਨਾਂ ਨੇ ਪਹਿਲਾਂ ਲੱਗ ਹੋਇਆ।
ਹਾਂ,
ਮਤਲਬ ਕੋਈ ਹੁਣ ਕੋਈ ਆਪਸ਼ਨ ਨਹੀਂ ਹੈਗੀ ਉਹਨਾਂ ਦੀ, ਉਧਰ ਤਾਂ ਆਪਸ਼ਨ ਬਹੁਤ ਸੀ।
ਹੁਣ ਇਹਦਾ ਕੰਮ ਹੋਰ ਕਮਰੇ ਦਾ ਨਹੀਂ ਕੋਈ ਰਹਿੰਦਾ ਹੈਗਾ?
ਹੈ ਜੀ।
ਕੰਮ ਨਿਬੜ ਗਿਆ ਤਾਂ ਕਮਰੇ ਦਾ?
ਕੰਮ ਹੋਇਆ ਵਾ ਜੀ, ਬਸ ਇੱਕ ਕਮਰਾ ਰਹਿ ਗਿਆ ਜੀ।
ਬਸ ਤਕਰੀਬਨ ਕੱਲ ਨੂੰ ਫਾਈਨਲ ਹੋ ਜੂਗਾ ਇਹ।
ਕੱਲ੍ਹ ਨੂੰ ਫਾਈਨਲ, ਕੱਲ੍ਹ ਨੂੰ ਝਾੜੂ ਮਾਰ ਦੂੰਗੇ।
ਹਾਂ ਜੀ ਹਾਂ, ਕੱਲ ਚਮਕਾ ਕੇ ਇਹਨਾਂ ਨੂੰ ਇੱਧਰ ਬਾਹਰ ਦੇਣਾ।
ਹਾਂਜੀ
ਠੀਕ ਹੈ। ਆ ਉਧਰਲੇ ਕਮਰੇ ਵਿੱਚ ਆ ਗਏ ਭਾਈ, ਉਹਦੇ 'ਚ ਉਧਰਲੇ ਜਾ ਕੇ ਜਿਹੜਾ ਆਹ ਕੰਮ ਉਹਨਾਂ ਨੇ ਥੋੜਾ ਕਰਿਆ ਵਾ, ਆ ਵੀ ਮੈਨੂੰ ਬਹੁਤ ਵਧੀਆ ਐਂ ਲੱਗਦਾ, ਠੋਸ ਆ ਪੂਰਾ।
ਹਾਂਜੀ, ਉਧਰਲੇ ਚੱਲ ਗਏ, ਇੱਧਰ ਨੂੰ।
ਆ ਲੈ, ਪੱਥਰ ਵਾਲਾ ਹੀ ਕੰਮ ਹੋਇਆ ਵਾ ਇਹ ਹੈਂ।
ਨਾ ਠੋਸ ਆਦਾ ਜੀ, ਪਿੱਛੇ ਬਹੁਤ ਮਾਲ ਲੱਗਿਆ ਹੋਇਆ ਇਹਦੇ ਇਹਦੇ ਪਿੱਛੇ ਤਾਂ ਬਹੁਤ ਮਾਲ ਲੱਗਿਆ ਹੋਇਆ।
ਹਾਂ, ਦਿਖਦਾ ਹੀ ਹੈ, ਐਨ ਪਰੋਇਆ ਪਿਆ ਵਿੱਚ।
ਹਾਂ ਹਾਂ ਹਾਂ, ਸ਼ੀਟਾਂ ਸ਼ੀਟਾਂ ਚੜੀਆਂ ਹੋਈਆਂ।
ਇਹ ਕਿੱਥੇ ਨੂੰ ਹਿੱਲਣੇ ਵਾਲਾ ਬਾਈ। ਹੂੰ, ਮੈਨੂੰ ਕਈ ਨੇ ਉਹ ਕਰਿਆ, ਕਹਿੰਦੇ ਪਿੱਛੇ ਰੰਗ ਜਿਹੜਾ ਰੰਗ ਨਹੀਂ ਠੀਕ ਹੈ। ਮੈਂ ਰੰਗ ਤਾਂ ਪਰ ਤਾਂ ਹਲੇ ਪੇਂਟ ਹੋਣਾ ਹੈ ਪਰ।
ਰੰਗ ਦਾ ਜੀ ਇਹਨਾਂ ਨੇ ਕਰਵਾਉਣਾ ਬਾਕੀ ਇੱਕੋ ਪੈਂਟ ਆਉਣਾ ਜੀ ਇਹਦੇ ਉੱਪਰ
ਡਿੱਕੋ ਪੈਂਟ ਹੋਣਾ, ਡਿੱਕੋ ਪੈਂਟ ਹੋਣਾ।
ਹਾਂ, ਉਹਦਾ ਜੇ ਆਪਣਾ ਇਹਨਾਂ ਦੇ ਨਾਲ ਦਾ ਕਰ ਲਵੇ, ਜਿੱਕਣਾ ਮਰਜੀ।
ਜੋ ਵੀ
ਹਾਂ ਜੀ ਹਾਂ, ਜੋ ਜਿਹੜਾ ਮਰਜੀ
ਬਸ ਉਹ ਇਹਨਾਂ ਦੀ ਚੋਇਸ ਹੈ ਜੀ, ਜਿੱਦਾਂ ਦੇ ਇਹਨਾਂ ਨੇ ਰੱਖਣਾ ਹੋਇਆ ਕਲਰ
ਠੀਕ ਹੈ।
ਜੇ ਇਹਦੇ ਨਾਲ ਦਾ ਵੀ ਕਰਾਉਣਾ ਤਾਂ ਇਹਦੇ ਨਾਲ ਦਾ ਵੀ ਹੋ ਜਾਣਾ, ਜੇ ਇਦਾਂ ਦਾ ਹੋਣਾ ਬਸ ਇਹ ਵੀ ਆ ਤਕਰੀਬਨ ਉੱਨੀ ਵੀਹ ਦੀ ਫਰਕ।
ਹੂੰ, ਆਹੋ ਆ, ਹਾਂ, ਉੱਨੀ ਵੀਹ ਦਾ ਹੀ ਫਰਕ ਹੈ, ਬਹੁਤਾ ਫਰਕ ਨਹੀਂ ਹੈਗਾ।
ਬਾਈ
ਹੁਣ ਦਾ ਹੋਊਗਾ ਚੇਂਜ ਇਹ ਆ ਇਹ।
ਜੇ ਇਹਦਾ ਜੇ ਦਰਵਾਜ਼ੇ ਦੇ ਨਾਲ ਦਾ ਕਰਨਾ, ਦਰਵਾਜ਼ੇ ਨਾਲ ਦਾ ਵੀ ਹੋਣਾ ਇਹਨਾਂ ਦੀ ਪਾਲਸ਼ ਹੋਣੀ ਦਰਵਾਜ਼ੇ ਨੂੰ
ਹੂੰ,
ਮੈਂ ਇਹ ਤਕਰੀਬਨ ਇਹਦਾ ਵੀ ਸੋਚ ਰਿਹਾ ਮੈਂ ਜੇ ਬਾਈ ਨੇ ਇਹਨੂੰ ਵੀ ਇਦਾਂ ਦਾ ਕੋਈ ਕਲਰ ਕਰਾਉਣਾ ਹੋਵੇ ਤਾਂ ਇਹਨੂੰ ਕਲਰ ਹੋ ਜਾਊਗਾ, ਵੀ
ਉਦਾਂ ਦਾ ਵੀ ਹੋਣਾ।
ਹੋ ਜਾਊਗਾ।
ਸਰਮਾਇਕਾ ਨਾ ਹੀ ਲਾਈਏ ਅਸੀਂ।
ਠੀਕ ਹੈ। ਆਹ ਇਹ ਵੀ ਗੱਲ ਥੋੜੀ ਠੀਕ ਹੈ। ਉਹ ਲੱਕੜੀ ਪਰ ਲਾਉਂਗੇ ਹੁਣ ਸਰਮਾਇਕਾ ਪੂਰੇ।
ਹਾਂ ਜੀ, ਇਹ ਟੇਪ ਲੱਗਣੀ ਬਸ ਇੱਧਰ।
ਹਾਂਜੀ, ਉਹਦੇ ਪਰ ਟੇਪ ਲੱਗ ਜਾਣੀ।
ਅੱਛਾ, ਟੇਪ, ਠੀਕ ਹੈ।
ਹਾਂਜੀ।
ਉਹ ਤਾਂ ਥੱਲੇ ਤਾਂ ਠੀਕ ਹੈ ਬਰਾਊਨ ਹੈ ਨਾ, ਆਹ ਤਾਂ ਥੱਲੇ ਲੱਗਾ ਵਾ
ਹਾਂ ਜੀ ਹਾਂ, ਬਾਕੀ
ਹਾਂਜੀ, ਉਹਦੇ ਪਰ
ਸਰਮਾਇਕਾ
ਤਾਂ ਮੈਂ ਲੱਗਿਆ ਵਾ।
ਸਰਮਾਇਕਾ ਲੱਗਿਆ ਹੋਇਆ ਜੀ।
ਲੱਗਾ, ਆਹੀ ਆ ਮੂਹਰੇ ਲੱਗਣੀ ਟੇਪ। ਠੀਕ ਹੈ,
ਹਾਂਜੀ, ਉਹਦੇ ਪਰ ਟੇਪ ਲੱਗ ਜਾਣੀ।
ਵਧੀਆ ਵਧੀਆ, ਇੱਕ ਨੰਬਰ ਡਿਜ਼ਾਈਨ ਹੈ। ਲੋ ਬਾਈ, ਕਰ ਲਓ ਚੈੱਕ ਆਪਣੇ ਐਲ ਈ ਡੀ ਆ। ਹਾਂ, ਇੱਧਰ ਕੱਪ ਬੋਰਡ ਹੋ ਗਿਆ, ਇੱਧਰ ਹੋ ਗਿਆ ਸਾਨੇ ਬੈਡਾਂ ਦਾ ਢੋ ਜਿਹੜੀ ਆਪਣੀ।
ਥੋੜੀ ਧੁੱਪ ਪੈਣ ਲੱਗ ਗਈ ਨਾ ਜੀ ਹੁਣ।
ਹੂੰ।
ਆਹੋ।
ਇਹਦੇ ਪੱਲੀ ਪੁੱਲੀ ਲਵਾ ਦੇਣੀ ਬਸ ਜਾਂ ਕੋਈ ਚੱਲਦਾ ਜੀ।
ਉਹ ਛੋਟੀ ਪੈਂਸਲ ਲਿਆ, ਛੋਟੀ ਪੈਂਸਲ ਲਿਆ, ਉਹ ਛੋਟੀ ਪੈਂਸਲ।
ਹੂੰ ਛੋਟੀ ਬੱਚੇ ਜੀ।
ਇਹਦੇ ਨਾਲ ਨਾਲ ਰੱਖ ਕੇ ਨਾ ਘੁਮਾ ਲਵੇ ਇਹਦੇ ਆਲੇ ਦੁਆਲੇ, ਉਹਦੇ ਅੰਦਰ ਅੰਦਰ ਆ ਕੇ ਪੱਟੀ ਲਾ ਦੇ ਬਸ। ਪੱਟੀ ਲੱਗ ਗਈ, ਇੱਧਰ ਲੱਗ ਗਈ, ਫਾਈਨਲ ਹੈ ਇਹ।
ਲਓ ਜੀ, ਬੂਟੇ ਆਪਣੇ ਕਾਮਯਾਬ ਸਾਰੇ। ਵੀ ਕਈ ਪਾਸੇ ਬੂਟਿਆਂ ਦੀ ਇੱਕ ਸ਼ਿਕਾਇਤ ਆਈ ਹੈ। ਇੱਕ ਤਾਂ ਇਹਨਾਂ ਨੇ ਬੂਟਿਆਂ ਨੇ ਫੁੱਟਣ ਵਿੱਚ ਥੋੜ੍ਹਾ ਜਿਹਾ ਟਾਈਮ ਲੱਤਾ, ਕਿਉਂ ਅੱਜ ਵੀ ਮੈਂ ਸੁਣਿਆ ਕਈ ਬੰਦੇ ਕਹਿੰਦੇ ਵੀ ਸਾਡੇ ਹਲੇ ਫੁੱਟੇ ਨਹੀਂ, ਹਰੇ ਆ। ਦਲਵੀਰ ਦੇ ਵੀ ਸਵੇਰੋਂ ਲਾ ਕੇ ਉਹਨਾਂ ਨੇ ਪੰਜ ਛੇ ਛਟੀਆਂ ਲਾਈਆਂ, ਕੁਛ ਪਈਆਂ ਉਹਦੇ ਘਰਾਂ, ਉਹਦੇ ਵੀ ਬਹੁਤ ਸੁੱਕੇ ਆ ਜ਼ਿਆਦਾ ਵਿੱਚ। ਪਰ ਆਪਣੇ ਹੌਲੀ ਹੌਲੀ ਫੁੱਟੇ ਆਪਣੀਆਂ ਲਾਈਨਾਂ। ਜਿੰਨੀ ਛੋਟੀ ਛਟੀ ਆ ਸਾਰਿਆਂ ਦੇ ਪਹਿਲਾਂ ਲਾਈਨ ਫੁੱਟੀ ਹੈ, ਫਿਰ ਆਹ ਫੁੱਟੀ ਆ, ਉਹ ਵਿੱਚ ਜਿੰਨੀਆਂ ਬੜੀਆਂ ਛਟੀਆਂ ਦੀਆਂ ਉਨੀਆਂ ਹੀ ਉਹ ਲੇਟ ਫੁੱਟੀਆਂ। ਉਹ ਦੇਖੋ ਬੜੀਆਂ ਛਟੀਆਂ ਜਿਹੜੀਆਂ, ਉਹਨਾਂ ਨੂੰ ਪੱਤੇ ਹਲੇ ਵੀ ਘੱਟ ਹੈ। ਵੀ ਛਟੀ ਜਿੰਨੀ ਛੋਟੀ ਲਾ ਜਾਵੇ ਵਧੀਆ ਰਹਿੰਦੀ ਉਨੀ। ਚਲੋ ਹੁਣ ਖੇਤ ਹਲੇ ਠੀਕ ਹੀ ਹੈ, ਬਾਕੀ ਹੁਣ ਤਾਂ ਲੱਗਣਾ ਪਾਣੀ ਨੂੰ ਵੱਢੇ ਤੇ ਕੋਸ਼ਿਸ਼ ਕਰਾਂਗੇ ਇੱਕ ਅੱਧੀ ਵਾਰ ਹਲੇ ਟਾਈਮ ਲੱਗ ਜਾਣਾ ਵੱਢਣ ਨੂੰ, ਹਲੇ ਵਿੱਚ ਹਰਿਆਈ ਦਿਖਦੀ ਹੈ। ਕਣਕ ਵਧੀਆ ਖੜੀ ਜੀ, ਜਿੰਨੀ ਵੀ ਖੜੀ ਹੈ ਇੱਕ ਨੰਬਰ ਹੈ। ਦੇਖੋ ਇਹਦੇ ਕਈ ਛਟੀਆਂ ਥੱਲੇ ਤੇ ਨਹੀਂ ਫੁੱਟਦੀਆਂ ਹੈਗੀਆਂ, ਉੱਪਰ ਜਾ ਕੇ ਫੁੱਟੀ ਹੈ, ਕਈ ਉਹ ਥੱਲੇ ਹੈ। ਇਹ ਛਟੀ ਇਹਦੇ 'ਚ ਵੀ ਹੁਣ ਮਿਲਾਵਟ ਵਾਲੀ ਲੱਗ ਗਈ ਆਉਣ ਲੱਗੀ, ਅੱਗੇ ਮਿਮਕੋ ਵਾਲਿਆਂ ਦੇ ਮਿਲਾਵਟ ਵਾਲੀ ਛਟੀ ਨਹੀਂ ਦਿੰਦੀ। ਜਿਹੜੀ ਆਹ ਛਟੀ ਥੱਲੇ ਤੇ ਫੁੱਟੀ ਹੈ, ਇਹ 'ਚ ਨੁਕਸ ਹੈ ਕੋਈ ਨਾ ਕੋਈ। ਆਹ ਕਣਕਾਂ ਜਾਂਦੇ ਜੇ ਪਦਰ ਪੱਕਦੀਆਂ। ਆਹ ਸਰਬਜੀਤ ਵਾਲੀ ਹੈ, ਬੱਲਾਂ ਇਹਨੇ ਬਹੁਤ ਵਧੀਆ। ਉੱਦਣ ਆਪਾਂ ਦਲਵੀਰ ਦੇ ਵੀ ਦੇਖੀ ਆ ਬੱਲ ਤਿੰਨ ਸੌ ਸਤਾਈ ਦੀ, ਤਿੰਨ ਸੌ ਸਤਾਈ ਦੇ ਆਪਣੇ ਵਾਲੇ ਦੀ ਬੱਲ ਬੜੀ ਹਲੇ ਉਹਦੇ ਨਾਲ ਤੇ। ਇਹਦੇ ਵਿੱਚ ਨੂੰ ਬੀਜ ਆਪਾਂ ਨੇ ਯਾਦ ਨਹੀਂ ਹੈਗਾ ਵੀ ਮੈਂ ਕਹਿੰਦਾ ਰਲਿਆ ਮਿਲਿਆ ਜੀ ਲੱਗਦਾ। ਜਿਹੜਾ ਬਚ ਗਿਆ ਸਾਰਾ ਆਪਾਂ ਨੇ ਪਾਈ ਇਹਦੇ ਵਿੱਚ ਤਾਂ ਅੱਠ ਸੌ ਛੱਬੀ ਵੀ ਤਾਂ ਅੱਠ ਸੌ ਉਣਹੱਤਰ ਤਾਂ ਹੈ ਨਹੀਂ, ਤਾਂ ਤਿੰਨ ਸੌ ਸਤਾਈ ਇਹਦੇ ਵੀ ਆਪਾਂ ਨੇ ਰਾਏ ਦੇ ਡੱਕੇ ਚੱਕਣੇ ਜਿਹੜੇ ਪੱਕ ਗਏ ਵਿੱਚ, ਉਹ ਵਿੱਚ ਨੂੰ ਖਾਸੇ ਖੜੇ ਆ। ਇਹ ਹੁਣ ਟਾਈਮ ਹੈ ਨਾ ਚੁਗਣਾ, ਕੱਲ੍ਹ ਨੂੰ ਸਵੇਰੇ ਕਰਦੇ ਇਹਦੀ ਸਾਫ਼ ਸਫਾਈ, ਕਿਉਂ ਨਹੀਂ ਤਾਂ ਖੇਤ ਝੜ ਕੇ ਵੀ ਜੰਮਣਾ, ਇਹ ਆਪਣੇ ਹੁਣ ਕੰਮ ਆ ਜਾਊਗਾ, ਲੱਗ ਝਾੜ ਲਾਂਗੇ। ਬਾਕੀ ਦੇਖ ਕੇ ਆਉਂਦੇ ਉਧਰ ਸਰੋਂ ਸਰੋਂ ਵੀ ਕੱਲ੍ਹ ਦਾ ਕਿਹੜਾ ਪ੍ਰੋਗਰਾਮ ਬਣਦਾ, ਨਹੀਂ ਹੋਰ ਇੱਕ ਅੱਧਾ ਦਿਨ ਕਰ ਦਾਂਗੇ। ਵੀ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਵੀ ਆਰੰਭ ਕਰਨਾ ਆਪਾਂ ਨੇ ਮੰਡ 'ਚ। ਹਲੇ ਉਹ ਪਪੀਤੇ ਲੱਗੇ ਪਏ ਆ, ਬਹੁਤ ਦੇਰ ਦੇ ਲੱਗੇ ਪਏ ਵੀ ਨਹੀਂ ਪੱਕੜ ਜਾਂਦੇ, ਹੁਣ ਰੰਗ ਬਦਲਦੇ ਲੱਗਦੇ ਮੜ ਮੜੇ। ਬਾਕੀ ਹਵਾ ਜ਼ਰੂਰ ਚੱਲਦੀ ਹੈ, ਧੁੱਪਾਂ ਵੀ ਹੈਗੀ ਆ ਪੂਰੀ, ਧੁੱਪਾਂ ਦੇ ਵੀ ਕੋਈ ਸ਼ਿਕਾਇਤ ਨਹੀਂ। ਹਾਂ ਦੇਖੋ ਇਹਦੇ 'ਚ ਰਲਿਆ ਮਿਲਿਆ, ਇੱਕ ਦੀ ਬੱਲ ਹੁਣ ਜਾਈ ਅਸਲ ਵਿੱਚ।
ਜਿੰਨੀ ਬੱਲ ਸਾਈਡ ਵਾਲੀ ਹੈ ਉਨੀ ਉਹ ਬੱਲ ਤਕੜੀ ਹੈ। ਇਹ ਸਰਵ ਜੀ ਤਾਂ ਇਹਨਾਂ ਨੇ ਵੀ ਤਿੰਨ ਬੀਜ ਬੀਜੇ ਵੀ ਰਲਾ ਕੇ ਇਕੱਠੇ। ਬਾਕੀ ਉਹ ਆਪਣੇ ਵਾਲੀ ਪਰਲੇ ਵਾਲੀ ਤਾਂ ਲੱਗ ਗਿਆ ਬੱਲਾਂ ਮੁੜਨ ਥੱਲੇ ਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।